ਹੈਲੋ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ Cloth and scissor ਵਿੱਚ। ਤੇ ਅੱਜ ਅਸੀਂ ਦੱਸਾਂਗੇ ਕਿ ਕਿਸ ਤਰ੍ਹਾਂ ਅਸੀਂ ਆਪਣੀ ਕੁੜਤੀ ਦੇ ਘੇਰੇ ਨੂੰ ਡਿਜ਼ਾਈਨਰ ਬਣਾ ਸਕਦੇ ਹਾਂ, ਡਿਜ਼ਾਈਨਰ ਲੁੱਕ ਦੇ ਸਕਦੇ ਹਾਂ। ਤੇ ਚਲੋ ਸ਼ੁਰੂ ਕਰਦੇ ਹਾਂ। ਦੇਖੋ, ਮੈਂ ਦਸ ਇੰਚ ਚੌੜੀ ਤੇ ਚੌਵੀ ਇੰਚ ਲੰਬੀ ਪੇਸਟਿੰਗ ਪੇਪਰ ਇਸ ਤਰ੍ਹਾਂ ਕਮੀਜ਼ ਤੇ ਚਿਪਕਾ ਲਈ ਹੈ, ਪ੍ਰੈਸ ਨਾਲ ਇਸ ਨੂੰ ਚਿਪਕਾ ਲਿਆ ਹੈ। ਤੇ ਹੁਣ ਅਸੀਂ ਦੇਖੋ ਇਸ ਕਾਰਨਰ ਤੋਂ ਲੈ ਕੇ ਇਸ ਤਰ੍ਹਾਂ ਇਸ ਨੂੰ ਹੱਥ ਨਾਲ ਇਸ ਤਰ੍ਹਾਂ ਇੱਕ ਨਿਸ਼ਾਨ ਲਗਾ ਲਵਾਂਗੇ। ਤੇ ਇਸੇ ਨਿਸ਼ਾਨ ਤੇ ਹੁਣ ਅਸੀਂ ਮਾਰਕਿੰਗ ਸ਼ੁਰੂ ਕਰਾਂਗੇ। ਹੁਣ ਮੈਂ ਮਾਰਕਰ ਦੀ ਹੈਲਪ ਨਾਲ ਇਸ ਤੇ ਜਿੰਨਾ ਸਾਡਾ ਸਕੇਲ ਲੰਬਾ ਚੌੜਾ ਹੈ ਉਸ ਦੇ ਹਿਸਾਬ ਨਾਲ ਸੇਮ ਡਿਸਟੈਂਸ ਨਾਲ ਇਸ ਤਰ੍ਹਾਂ ਨਿਸ਼ਾਨ ਲਗਾਵਾਂਗੇ। ਅਸਲ 'ਚ ਮਾਰਕਰ ਨਾਲ ਸਾਡੇ ਨਿਸ਼ਾਨ ਜੋ ਮੋਟੇ ਲੱਗ ਰਹੇ ਨੇ ਤੇ ਅਸੀਂ ਪੈਨ ਨਾਲ ਨਿਸ਼ਾਨ ਲਾਉਂਦੇ ਹਾਂ ਕਿਉਂਕਿ ਇਸ ਨਾਲ ਮਾਰਕਿੰਗ ਮੋਟੀ ਹੋ ਜਾਵੇਗੀ। ਦੇਖੋ, ਪੈਨ ਨਾਲ ਹੁਣ ਅਸੀਂ ਇਸੇ ਤਰ੍ਹਾਂ ਸੇਮ ਡਿਸਟੈਂਸ ਤੇ ਸਕੇਲ ਨਾਲ ਸਾਰੇ ਨਿਸ਼ਾਨ ਇਸੇ ਤਰ੍ਹਾਂ ਲਾ ਲਵਾਂਗੇ। ਅਸੀਂ ਕਾਰਨਰ ਜੋ ਹੈ ਉਹ ਇੱਥੋਂ ਹੀ ਉਠਾਵਾਂਗੇ, ਇੱਥੋਂ ਹੀ ਮਾਰਕਿੰਗ ਸ਼ੁਰੂ ਕਰਾਂਗੇ, ਇੱਥੋਂ ਹੀ ਸਾਡੇ ਬਾਕਸ ਸਹੀ ਬਣਨਗੇ। ਇਹ ਤੁਸੀਂ ਜਦੋਂ ਬਣਾਓਗੇ ਤਾਂ ਇੱਥੋਂ ਹੀ ਸਟਾਰਟ ਕਰਿਓ। ਤੇ ਬਾਕੀ ਅਸੀਂ ਸੇਮ ਡਿਸਟੈਂਸ ਨਾਲ ਇਸੇ ਤਰ੍ਹਾਂ ਸਕੇਲ ਨਾਲ ਨਿਸ਼ਾਨ ਲਗਾ ਲਵਾਂਗੇ। ਹੁਣ ਦੇਖੋ, ਇੰਨੀ ਚਾਕ ਫੋਲਡਿੰਗ ਚ ਆਵੇਗਾ, ਇੰਨਾ ਜੋ ਸਾਡਾ ਕੱਪੜਾ ਹੈ ਇਹ ਸਾਡਾ ਚਾਕ ਫੋਲਡਿੰਗ ਲਈ ਚਾਕ ਫੋਲਡਿੰਗ ਵਿੱਚ ਆਵੇਗਾ। ਹੁਣ ਅਸੀਂ ਦੇਖੋ ਇੱਕ ਤੇ ਨਿਸ਼ਾਨ ਲਗਾਏ ਬਾਕਸ ਤੇ, ਫਿਰ ਦੂਸਰੀ ਲਾਈਨ ਛੱਡ ਦੇਵਾਂਗੇ, ਫਿਰ ਤੀਸਰੀ ਤੇ, ਫਿਰ ਚੌਥੀ ਛੱਡ ਦਿੱਤੀ, ਫਿਰ ਪੰਜਵੀਂ ਤੇ, ਫਿਰ ਛੇਵੀਂ ਛੱਡਤੀ। ਆਈ ਮੀਨਸ ਮਤਲਬ ਇੱਕ ਲਾਈਨ ਛੱਡ ਕੇ ਦੂਸਰੀ ਛੱਡ, ਇੱਕ ਤੇ ਨਿਸ਼ਾਨ ਲਗਾ ਕੇ ਦੂਸਰੀ ਛੱਡ ਕੇ ਤੀਸਰੀ ਤੇ ਫਿਰ ਨਿਸ਼ਾਨ, ਇੱਕ ਲਾਈਨ ਸੈਂਟਰ 'ਚ ਛੱਡਾਂਗੇ। ਬਸ ਇਸੇ ਤਰ੍ਹਾਂ ਇੱਕ ਛੱਡ ਕੇ ਇੱਕ ਤੇ ਨਿਸ਼ਾਨ, ਇੱਕ ਛੱਡ ਕੇ ਇੱਕ ਤੇ ਨਿਸ਼ਾਨ, ਇਸੇ ਤਰ੍ਹਾਂ ਸਾਰਾ ਅਸੀਂ ਘੇਰੇ ਤੇ ਨਿਸ਼ਾਨ ਲਗਾ ਲਵਾਂਗੇ। ਤੇ ਇੱਧਰਲੀ ਸਾਈਡ ਵੀ ਅਸੀਂ, ਸੌਰੀ ਮੇਰੇ ਤੋਂ ਨਿਸ਼ਾਨ ਲੱਗੇ, ਪਰ ਨਹੀਂ, ਜਿੱਥੇ ਤੱਕ ਸਾਡੀ ਉਹ ਚੌਕ ਫੋਲਡਿੰਗ ਦਾ ਮਾਰਜਨ ਹੈ ਉੱਥੇ ਅਸੀਂ ਨਹੀਂ ਲਾਵਾਂਗੇ। ਤੇ ਹੁਣ ਅਸੀਂ ਜਿਨ੍ਹਾਂ ਤੇ ਅਸੀਂ ਨਿਸ਼ਾਨ ਲਾਏ ਆ ਉਹਨਾਂ ਤੇ ਇਸ ਤਰ੍ਹਾਂ ਅਸੀਂ ਚੌਰਸ ਟ੍ਰਾਇੰਗਲ ਸ਼ੇਪ 'ਚ ਅਸੀਂ ਇਹਨਾਂ ਨੂੰ ਕੱਟਿਆ ਹੈ।
ਇੱਥੇ ਹੁਣ ਅਸੀਂ ਇਸ ਤਰ੍ਹਾਂ ਨਿਸ਼ਾਨ ਲਾਵਾਂਗੇ। ਹੁਣ ਦੇਖੋ, ਇਸੇ ਤਰ੍ਹਾਂ ਅਸੀਂ ਕੱਲੇ ਕੱਲੇ ਬਾਕਸ ਦੇ ਵਿੱਚ ਅਸੀਂ ਚਾਰੇ ਕੋਰਨਰਾਂ ਤੇ ਟੱਕ ਲਾਵਾਂਗੇ, ਜਿਸ ਤਰ੍ਹਾਂ ਇੱਧਰ ਨੂੰ ਵੀ ਤੇ ਇੱਧਰ ਵੀ, ਚਾਰੇ ਪਾਸੇ ਲੱਗ ਗਏ। ਬਾਕੀ ਜੇ ਜ਼ਿਆਦਾ ਡੀਪ ਟੱਕ ਵੀ ਨਹੀਂ ਲਾਣੇ ਇਸ ਨੂੰ, ਕਿਉਂਕਿ ਬਾਕਸਸ ਦੇ ਵਿੱਚ ਡਿਸਟੈਂਸ ਬਹੁਤ ਘੱਟ ਹੈ, ਨਹੀਂ ਤਾਂ ਇਹ ਦੋ ਬਾਕਸ ਕੱਟ ਕੇ ਇੱਕ ਹੋ ਜਾਣਗੇ ਬਹੁਤ ਹਿਸਾਬ ਨਾਲ। ਤੇ ਜੇ ਜ਼ਿਆਦਾ ਡੀਪ ਨਹੀਂ ਲੱਗੇ, ਉਹ ਤੁਸੀਂ ਬਾਅਦ ਵਿੱਚ ਜਦੋਂ ਇਸ ਦੀ ਬਣਾਵਾਂਗੇ ਦੁਬਾਰਾ ਫੇਰ ਇਸ ਤੇ ਕਟਰ ਨਾਲ ਲਾ ਸਕਦੇ ਹਾਂ। ਇਸੇ ਤਰ੍ਹਾਂ ਅਸੀਂ ਸਾਰੇ ਬਾਕਸਸ ਦੇ ਵਿੱਚ ਕੱਲੇ ਕੱਲੇ ਦੇ ਵਿੱਚ ਕੱਟ ਲਾਵਾਂਗੇ। ਦੇਖੋ, ਮੈਂ ਵੀਡੀਓ ਥੋੜੀ ਫਾਸਟ ਕਰ ਦਿੱਤੀ ਹੈ ਕਿਉਂਕਿ ਇਹ ਡੇਢ ਘੰਟੇ ਦੀ ਵੀਡੀਓ ਸੀ ਜੋ ਮੈਂ ਤੁਹਾਨੂੰ ਅਠਾਰਾਂ ਮਿੰਟ ਵਿੱਚ ਦਿਖਾ ਰਹੀ ਹਾਂ, ਕਿਉਂਕਿ ਹਰ ਕੋਈ ਬਿਜ਼ੀ ਹੈ ਤੇ ਕਿਸੇ ਕੋਲ ਲੌਂਗ ਵੀਡੀਓ ਦੇਖਣ ਲਈ ਇੰਨਾ ਟਾਈਮ ਨਹੀਂ ਹੁੰਦਾ। ਦੇਖੋ ਤਾਂ ਹੁਣ ਸਾਡੇ ਸਾਰੇ ਟੱਕ ਲੱਗ ਚੁੱਕੇ ਨੇ। ਹੁਣ ਅਸੀਂ ਫੈਬਰਿਕ ਗਲੂ ਦੀ ਮਦਦ ਨਾਲ ਇੱਦਾਂ ਅਸੀਂ ਫੈਬਰਿਕ ਗਲੂ ਲਾ ਲਵਾਂਗੇ। ਤੇ ਜਿੱਥੋਂ ਕੋਈ ਸਾਡਾ ਟੱਕ ਸਹੀ ਤਰੀਕੇ ਨਾਲ ਨਹੀਂ ਲੱਗਾ, ਉਹਨੂੰ ਅਸੀਂ ਡੀਪ ਕਰ ਲਵਾਂਗੇ ਕਟਰ ਨਾਲ। ਇਸ ਤਰ੍ਹਾਂ ਫੈਬਰਿਕ ਗਲੂ ਲਾ ਕੇ ਹੁਣ ਅਸੀਂ ਇਸ ਨੂੰ ਇਸ ਤਰ੍ਹਾਂ ਇਸ ਤਰ੍ਹਾਂ ਅਸੀਂ ਦੇਖੋ ਸਾਡਾ ਬਾਕਸ ਬਣ ਗਿਆ ਹੈ। ਇਸੇ ਤਰ੍ਹਾਂ ਅਸੀਂ ਸਾਰੇ ਬਾਕਸ ਬਣਾਉਣੇ ਨੇ ਤੇ ਗਲੂ ਨਾਲ ਇਹ ਥੋੜੀ ਚਿਪਕ ਗਈ ਹੈ, ਪੇਸਟਿੰਗ ਪੇਪਰ ਜੋ ਹੈ, ਤੇ ਜੇ ਨਾ ਚਿਪਕੇ ਤਾਂ ਥੋੜੀ ਜਿਹੀ ਇਸ ਤੇ ਪ੍ਰੈਸ ਲਗਾ ਦਿਓ, ਬਸ ਇੱਕ ਹਲਕਾ ਜਿਹਾ ਕੋਰਨਰ ਪ੍ਰੈਸ ਦਾ ਲਗਾ ਦਿਓ ਤਾਂ ਇਹ ਅੱਛੀ ਤਰ੍ਹਾਂ ਬੈਠ ਜਾਊਗਾ। ਹੁਣ ਇਸੇ ਤਰ੍ਹਾਂ ਅਸੀਂ ਸਾਰੇ ਹੀ ਇਸੇ ਤਰ੍ਹਾਂ ਹੀ ਜਿੱਥੇ ਸਾਡੇ ਡੀਪ ਟੱਕ ਨਹੀਂ ਲੱਗੇ ਉੱਥੇ ਲਗਾ ਲਵਾਂਗੇ। ਜ਼ਿਆਦਾ ਡੀਪ ਵੀ ਨਹੀਂ ਲਗਾਣੇ ਕਿਉਂਕਿ ਇਸ ਵਿੱਚ ਡਿਸਟੈਂਸ ਬਹੁਤ ਘੱਟ ਹੁੰਦਾ ਹੈ ਕੋਰਨਰ ਤੇ, ਨਹੀਂ ਤਾਂ ਇਹ ਦੋ ਬਾਕਸਸਾਂ ਦਾ ਵਿਚਕਾਰੋਂ ਫਟ ਜਾਵੇਗਾ, ਇੱਕ ਬਾਕਸ ਬਣ ਜਾਵੇਗਾ। ਇਸੇ ਤਰ੍ਹਾਂ ਫੈਵੀਗਲੂ ਲਗਾ ਕੇ ਇਸ ਨੂੰ ਚਿਪਕਾਉਂਦੇ ਜਾਵਾਂਗੇ। ਜੇ ਗਲੂ ਨਾਲ ਅੱਛੀ ਤਰ੍ਹਾਂ ਨਹੀਂ ਚਿਪਕ ਰਿਹਾ ਤਾਂ ਉੱਥੇ ਥੋੜੀ ਪ੍ਰੈਸਿੰਗ ਲਗਾ ਲਓ। ਇਸ ਤਰ੍ਹਾਂ ਪ੍ਰੈਸ ਨਾਲ ਬਹੁਤ ਜਲਦੀ ਚਿਪਕ ਜਾਵੇਗਾ। ਇਸੇ ਤਰ੍ਹਾਂ ਸਾਰੇ ਅਸੀਂ ਬਣਾ ਲਵਾਂਗੇ।
ਦੇਖੋ, ਸਾਡਾ ਸਾਰਾ ਇਹ ਬਾਕਸ ਸਾਡੇ ਸਾਰੇ ਜੋ ਰੈਡੀ ਹੋ ਗਏ ਨੇ ਤੇ ਬਹੁਤ ਸੋਹਣਾ ਫਿਨਿਸ਼ਿੰਗ ਨਾਲ ਇਸ ਤਰ੍ਹਾਂ ਦੀ ਲੁੱਕ ਆਈ ਹੈ ਇਸਦੀ। ਸਾਡਾ ਬਹੁਤ ਸੋਹਣਾ ਘੇਰੇ ਦਾ ਡਿਜ਼ਾਈਨ ਬਣ ਰਿਹਾ ਹੈ, ਪਰ ਹਜੇ ਪੂਰਾ ਨਹੀਂ ਬਣਿਆ। ਦੇਖੋ, ਡਿਸਟੈਂਸ ਬਹੁਤ ਘੱਟ ਹੈ ਇੱਥੇ, ਕੱਪੜਾ ਜੋ ਮਾਰਜਨ ਹੈ ਬਹੁਤ ਘੱਟ ਹੈ, ਇਸ ਲਈ ਜ਼ਿਆਦਾ ਡੀਪ ਟੱਕ ਵੀ ਨਹੀਂ ਲਾਣੀ, ਬਹੁਤ ਹਿਸਾਬ ਨਾਲ ਲਾਣੀ ਨੇ ਕਿ ਅਸੀਂ ਥੋੜ੍ਹਾ ਮਾਰਜਨ ਵੀ ਬਚ ਜਾਵੇ ਸਾਡੇ ਕੋਲ। ਹੁਣ ਅਸੀਂ ਇਹਦੇ ਥੱਲੇ ਵਾਈਟ ਔਰਗੈਂਜ਼ਾ ਦਾ ਪੀਸ ਲਾਵਾਂਗੇ। ਜਿੰਨਾ ਸਾਡਾ ਘੇਰਾ ਹੈ ਇਸ ਦੇ ਬਰਾਬਰ ਰੱਖ ਕੇ, ਬਰਾਬਰ ਨਹੀਂ, ਥੋੜ੍ਹਾ ਐਕਸਟਰਾ ਰੱਖਾਂਗੇ, ਕੱਟ ਲਵਾਂਗੇ। ਇਹ ਅਸੀਂ ਇਸ ਦੇ ਨੀਚੇ ਲਾਵਾਂਗੇ। ਹੁਣ ਅਸੀਂ ਮਸ਼ੀਨ ਤੇ ਆ ਜਾਂਦੇ ਹਾਂ। ਹੁਣ ਅਸੀਂ ਜੋ ਔਰਗੈਂਜ਼ਾ ਦਾ ਪੀਸ ਹੈ, ਉਸਦੀ ਉਹਦੀ ਇੱਕ ਸਾਈਡ ਹੈ ਜਿਹੜੀ, ਉਹਦੇ ਸਾਈਡ ਤੇ ਸਿਲਾਈ ਲਾ ਦੇਵਾਂਗੇ, ਫੋਲਡ ਕਰ ਦੇਵਾਂਗੇ। ਬਹੁਤ ਘੱਟ ਮਾਰਜਨ ਨਾਲ ਅਸੀਂ ਇਸ ਨੂੰ ਫੋਲਡਿੰਗ ਕੀਤੀ ਹੈ। ਬਸ ਇੱਕ ਸਾਈਡ ਹੀ ਅਸੀਂ ਇਸ ਤਰ੍ਹਾਂ ਫੋਲਡ ਕਰਨੀ ਹੈ ਜੋ ਅਸੀਂ ਉੱਪਰ ਵੱਲ ਨੂੰ ਰੱਖਾਂਗੇ, ਕਿਉਂਕਿ ਨੀਚੇ ਤੇ ਘੇਰੇ ਵਿੱਚ ਤੇ ਸਾਈਡਾਂ ਤੋਂ ਚਾਕਾਂ ਵਿੱਚ ਤਾਂ। ਹੁਣ ਅਸੀਂ ਇਸ ਤੇ ਇਸ ਤਰ੍ਹਾਂ ਫੈਵੀ ਗਲੂ ਲਾ ਲਵਾਂਗੇ, ਇੱਥੇ ਵੀ ਲਾ ਲਵਾਂਗੇ। ਹੁਣ ਅਸੀਂ ਇਸ ਉੱਤੇ ਔਰਗੈਂਜ਼ਾ ਦਾ ਪੀਸ ਜੋ ਅਸੀਂ ਜਿੱਥੇ ਸਿਲਾਈ ਲਗਾਈ ਸੀ ਉਹ ਉੱਪਰ ਨੂੰ ਦੇਖੋ ਸੇਮ ਉਸ ਦੇ ਉੱਪਰ ਇਸ ਤਰ੍ਹਾਂ ਹੱਥ ਨਾਲ ਬਿਠਾ ਦੇਵਾਂਗੇ ਤੇ ਚਿਪਕ ਜਾਵੇਗਾ ਅੱਛੀ ਤਰ੍ਹਾਂ। ਇਸ ਨਾਲ ਸਾਡਾ ਕੱਪੜਾ ਖਿਸਕੂਗਾ ਨਹੀਂ। ਤੇ ਸਿਲਾਈ ਅਸੀਂ ਸਿਰਫ ਉੱਪਰ ਹੀ ਲਾਈ ਸੀ, ਕਿਉਂਕਿ ਸਾਈਡਾਂ ਤੋਂ ਦੇਖੋ ਚਾਕ ਫੋਲਡਿੰਗ 'ਚ ਸਾਡਾ ਫੋਲਡ ਹੋ ਜਾਵੇਗਾ ਐਕਸਟਰਾ ਜੋ ਸਾਡਾ ਔਰਗੈਂਜ਼ਾ ਦਾ ਕੱਪੜਾ ਹੈ, ਤੇ ਨੀਚੇ ਵੀ ਉਹ ਘੇਰੇ ਵਿੱਚ ਫੋਲਡਿੰਗ ਵਿੱਚ ਆ ਜਾਵੇਗਾ ਤੇ ਇੱਧਰੋਂ ਤੋਂ ਬੰਦ ਹੋ ਹੀ ਜਾਵੇਗਾ ਤੇ ਉੱਪਰੋਂ ਅਸੀਂ ਸਿਲਾਈ ਲਗਾ ਦਿੱਤੀ ਹੈ।
ਹੁਣ ਅਸੀਂ ਔਰਗੈਂਜ਼ਾ ਦੇ ਪੀਸ ਨੂੰ ਇਸ ਤਰ੍ਹਾਂ ਸੈੱਟ ਕਰ ਲਿਆ। ਦੇਖੋ, ਗਲੂ ਨਾਲ ਚਿਪਕ ਗਿਆ ਹੈ ਘੇਰੇ ਨਾਲ। ਹੁਣ ਅਸੀਂ ਇਹਦੇ ਉੱਪਰ ਸਿਲਾਈਆਂ ਲਾਵਾਂਗੇ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਹੁਣ ਅਸੀਂ ਇਸੇ ਤਰ੍ਹਾਂ ਇਹਦੇ ਉੱਪਰ ਸਿਲਾਈ ਲਾਵਾਂਗੇ। ਧਾਗਾ ਕੱਟ ਦਿੰਦੀ ਹਾਂ ਤੇ ਦੇਖੋ, ਕਿਨਾਰੇ ਕਿਨਾਰੇ ਤੇ ਅਸੀਂ ਹਰੇਕ ਬਾਕਸ ਦੇ ਇਸੇ ਤਰ੍ਹਾਂ ਕਿਨਾਰੇ ਕਿਨਾਰੇ ਤੇ ਸਿਲਾਈਆਂ ਲਾਉਣੀਆਂ ਨੇ। ਇਸੇ ਤਰ੍ਹਾਂ ਰੁਕ ਕੇ ਫਿਰ ਫਿਰ ਮਸ਼ੀਨ ਦੇ ਪੈਰ ਚੱਕ ਕੇ ਫਿਰ ਇਸੇ ਤਰ੍ਹਾਂ, ਮਤਲਬ ਇਹ ਸਾਨੂੰ ਸਿਲਾਈਆਂ ਇਸੇ ਤਰ੍ਹਾਂ ਇੱਕ ਸਾਰ ਇਹ ਬਹੁਤ ਜਲਦੀ ਨਹੀਂ ਲੱਗਣਗੀਆਂ, ਇਹਨੂੰ ਥੋੜ੍ਹਾ ਟਾਈਮ ਲੱਗੂਗਾ ਕਿਉਂਕਿ ਇਹ ਸਿਲਾਈ ਰੁਕ ਰੁਕ ਕੇ ਲੱਗੂਗੀ, ਕਿਉਂਕਿ ਸਾਨੂੰ ਬਾਕਸ ਦੀ ਸ਼ੇਪ ਦੇ ਅਨੁਸਾਰ ਹੀ ਸਿਲਾਈਆਂ ਲਾਉਣੀਆਂ ਨੇ। ਪਰ ਘੇਰਾ ਸਾਡਾ ਬਹੁਤ ਸੋਹਣਾ ਡਿਜ਼ਾਈਨਰ ਤੇ ਫਿਨਿਸ਼ਿੰਗ ਨਾਲ ਬਣੇਗਾ, ਬਹੁਤ ਹੀ ਸੋਬਰ ਸਟਾਈਲ 'ਚ। ਇਸੇ ਤਰ੍ਹਾਂ ਸਾਰੇ ਅਸੀਂ ਬਾਕਸਸ ਦੇ ਕਿਨਾਰੇ ਤੇ ਇਸੇ ਤਰ੍ਹਾਂ ਸਿਲਾਈਆਂ ਲਾਈ ਜਾਵਾਂਗੇ। ਇਹ ਸਿਲਾਈਆਂ ਫਿਨਿਸ਼ਿੰਗ ਨਾਲ ਹੀ ਲੱਗਣਗੀਆਂ ਕਿਉਂਕਿ ਸਾਡਾ ਔਰਗੈਂਜ਼ਾ ਦਾ ਪੀਸ ਹੈ ਜੋ ਉਹ ਗਲੂ ਨਾਲ ਚਿਪਕ ਚੁੱਕਾ ਹੈ ਤੇ ਉਹ ਵੀ ਬਿਲਕੁਲ ਹਿੱਲੇਗਾ ਨਹੀਂ, ਤੇ ਤੁਸੀਂ ਬੜੇ ਆਰਾਮ ਨਾਲ, ਮਤਲਬ ਤੁਹਾਨੂੰ ਕੱਪੜਾ ਸੰਭਾਲਣ ਦੀ ਕੋਈ ਇਸ ਵਿੱਚ ਮੁਸ਼ਕਿਲ ਨਹੀਂ ਆਵੇਗੀ ਕਿ ਕੋਈ ਖਿਸਕੇਗਾ ਨਹੀਂ ਕੁਛ ਵੀ। ਇਸ ਤਰ੍ਹਾਂ ਐਕਸਟਰਾ ਧਾਗੇ ਨਾਲ ਹੀ ਕੱਟ ਦੀ ਜਾਵਾਂਗੇ।
ਦੇਖੋ, ਵੀਡੀਓ ਅੱਛੀ ਲੱਗੀ ਤਾਂ ਕੋਈ ਨਾ ਕੋਈ ਕਮੈਂਟ ਜ਼ਰੂਰ ਕਰ ਦਿਆ ਕਰੋ ਤੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਇਸ ਦੀ ਫਾਈਨਲ ਲੁੱਕ ਵੀ ਮੈਂ ਤੁਹਾਨੂੰ ਦਿਖਾਵਾਂਗੀ, ਥੋੜੀ ਜ਼ੂਮ ਕਰਕੇ ਦਿਖਾਵਾਂਗੀ ਤੇ ਬੈਕ ਸਾਈਡ ਤੇ ਵੀ ਇਸ ਦੀ ਕਿੰਨੀ ਫਿਨਿਸ਼ਿੰਗ ਆਈ ਹੈ। ਤੇ ਦੇਖੋ ਜੀ, ਘੇਰਾ ਸਾਡਾ ਰੈਡੀ ਹੋ ਗਿਆ ਹੈ ਤੇ ਦੇਖੋ ਕਿੰਨੀ ਫਿਨਿਸ਼ਿੰਗ ਨਾਲ ਸਾਡੇ ਕੱਲੇ ਕੱਲੇ ਬਾਕਸ ਦੀ ਫਿਨਿਸ਼ਿੰਗ ਬਹੁਤ ਸੋਹਣੀ ਆਈ ਹੈ। ਇਹ ਘੇਰਾ ਬਹੁਤ ਸੋਹਣਾ ਬਣਿਆ ਹੈ ਤੇ ਇੱਕ ਸੋਬਰ ਸਟਾਈਲ ਹੈ ਔਰ ਬੈਕ ਤੋਂ ਵੀ ਬਹੁਤ ਅੱਛੀ ਫਿਨਿਸ਼ਿੰਗ ਆਈ ਹੈ, ਕੋਈ ਇਸ ਵਿੱਚ ਧਾਗੇ ਨਹੀਂ।